ਮੁਤਕ ਕਿੱਥੋਂ ਆਉਂਦੀ ਆ? ਹਾਏ ਹਾਏ, ਡੈਥ ਤੋਂ ਕਿੰਨੀ ਮੁਤਕ ਆਉਂਦੀ ਆ। ਛੇਤੀ ਛੇਤੀ ਬੰਦ ਕਰਦਾਂ। ਦੀਦੀ, ਦੀਦੀ, ਕੀ ਕਰਨ ਲੱਗੇ ਓ?
ਕਿਉਂ, ਕੀ ਹੋਇਆ ਤੈਨੂੰ?
ਹਾਏ ਹਾਏ, ਤੁਹਾਨੂੰ ਮੈਂ ਦੱਸ ਕੇ ਤੇ ਆਈ ਸੀ, ਡੈਥ ਲੀਕ ਹੋ ਗਿਆ ਦੇ ਵਾਂਗੂ।
ਮੰਮੀ, ਤੁਸੀਂ ਕਾਹਤੋਂ ਹੱਥ ਜੋੜਨ ਡਏ ਓ? ਜੇ ਸਿਲੰਡਰ ਖਰਾਬ ਹੋ ਗਿਆ ਤੇ ਇਹ 'ਚ ਤੁਹਾਡਾ ਥੋੜਾ ਕਸੂਰ ਆ।
ਆਏ ਹਾਏ, ਮੈਂ ਕੀ ਆਖਣ ਡਈ ਆ, ਕਵਲ ਦੱਸੀ ਇਹਨੂੰ।
ਸੰਦੀਪ, ਸੰਦੀਪ, ਬਹਿ ਜਾ।
ਹਾਂਜੀ, ਦੱਸੋ।
ਮੈਂ ਕੱਲ ਦਾ ਆਇਆ, ਤੂੰ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ ਦੁੱਖ ਸੁੱਖ ਦੇ ਬਾਰੇ।
ਹਾਏ ਹਾਏ, ਸਵੇਰੇ ਤੇ ਤੁਹਾਨੂੰ ਚਾਹ ਦਿੱਤੀ, ਹੋਰ ਹੁਣ ਕਿੰਨੀ ਕੁ ਚਾਹ ਦੇਈ ਜਾਵਾਂ ਮੈਂ?
ਹੋਰ ਠੀਕ ਠਾਕ ਹੈ ਨਾ?
ਲੈ ਦੱਸ ਹਾਂ, ਮੈਂ ਇੱਕ ਵਾਰੀ ਤੇ ਤੁਹਾਨੂੰ ਕਹਿਣ ਡਈ ਆ ਵੀ ਸਵੇਰੇ ਤੁਹਾਨੂੰ ਚਾਹ ਦਿੱਤੀ, ਜੇ ਹੋਰ ਚਾਹ ਪੀਣੀ ਆ ਤੇ ਮੈਨੂੰ ਕਹਿ ਦਿਓ, ਮੈਂ ਬਣਾ ਲਿਆਉਣੀ ਆ।
ਉਹ ਚਾਹ ਦੀ ਗੱਲ ਨਹੀਂ ਕਰ ਰਿਹਾ ਮੈਂ।
ਹਾਂਜੀ, ਕੀ ਕਹਿਣ ਡਏ ਓ?
ਮੈਂ ਕਿਹਾ ਮੈਂ ਕੱਲ ਦਾ ਆਇਆ, ਤੂੰ ਮੈਨੂੰ ਇੱਕ ਵਾਰੀ ਵੀ ਨਹੀਂ ਦੁੱਖ ਸੁੱਖ ਦਾ ਪੁੱਛਿਆ।
ਹਾਏ ਹਾਏ, ਚੰਗੀ ਭਲੀ ਤੇ ਮੈਂ ਹੈਗੀ ਆ, ਮੈਨੂੰ ਕੀ ਹੋਇਆ ਵਾ?
ਮੈਂ ਤੇਰਾ ਨਹੀਂ, ਮੈਂ ਆਪਣੇ ਦੀ ਗੱਲ ਕਰ ਰਿਹਾ।
ਕੀ ਕਹਿਣ ਡਏ ਓ?
ਉਹ ਮੈਂ ਤੇਰਾ ਨਹੀਂ, ਮੈਂ ਆਪਣੇ ਦੀ ਗੱਲ ਕਰ ਰਿਹਾ।
ਤੇ ਤੁਹਾਨੂੰ ਕੀ ਹੋਇਆ ਵਾ? ਕੀ ਹੋਇਆ, ਗੋਡੇ ਗਾਡੇ ਪੀੜ ਹੁੰਦੇ ਆ?
ਉਹ ਗੋਡਿਆਂ ਦੀ ਗੱਲ ਨਹੀਂ, ਮੈਂ ਤੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਮੈਨੂੰ।
ਕੀ ਆਖਣ ਡਏ ਓ?
ਉਹ ਬੋਲੇ ਬੱਦਲ, ਮੈਂ ਤੈਨੂੰ ਕਿਹਾ ਵੀ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ।
ਤੇ ਕੀ ਪੁੱਛਾਂ ਮੈਂ ਤੁਹਾਨੂੰ, ਦੱਸੋ? ਮੇਰੇ ਸਾਹਮਣੇ ਤੇ ਤੁਸੀਂ ਹੈਗੇ ਹੋ, ਹੋਰ ਤੁਹਾਡੇ ਬਾਰੇ ਮੈਂ ਕੀ ਪੁੱਛਾਂ?
ਇੰਨਾ ਤੇ ਪੁੱਛਣਾ ਸੀ ਵੀ ਕਿੱਦਾਂ ਛੁੱਟੀ ਮਿਲੀ, ਕੀ ਬਹਾਨਾ ਮਾਰਿਆ ਜੇ।
ਹਾਏ ਹਾਏ, ਪੇਟ 'ਚ ਦਰਦ ਹੁੰਦੀ ਜੇ? ਪਹਿਲੋਂ ਕਿਉਂ ਨਹੀਂ ਮੈਨੂੰ ਦੱਸਿਆ? ਮੈਂ ਹੁਣੇ ਰਸੋਈ 'ਚ ਜਾ ਕੇ ਨਾ ਤੇ ਜਵੈਣ ਲੈ ਕੇ ਆਉਣੀ ਆ, ਨਾਲੇ ਵਿੱਚ ਥੋੜਾ ਜਿਹਾ ਨਮਕ ਕਾਲਾ ਪਾ ਕੇ ਦਊਂਗੀ, ਵੇਖਿਓ ਹਾਂ, ਮਿੰਟੋ ਮਿੰਟੀ ਤੁਹਾਨੂੰ ਫਰਕ ਪੈਂਦਾ।
ਉਹ ਪੇਟ ਦੀ ਦਰਦ ਕਰ ਰਿਹਾ, ਮੈਂ ਤੈਨੂੰ ਪੁੱਛਣ ਡਿਆ ਵੀ ਮੈਂ ਤੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਕਿੱਦਾਂ ਛੁੱਟੀ ਮਿਲੀ, ਕੀ ਬਹਾਨਾ ਮਾਰਿਆ।
ਕੀ ਆਖਣ ਡਏ ਓ? ਮੂੰਹ 'ਚ ਬੋਲੀ ਜਾਂਦੇ ਹੋ ਮੰਮੀ ਵਾਂਗੂ, ਕਿਤੇ ਉੱਚੀ ਵੀ ਬੋਲ ਲਿਆ ਕਰੋ। ਕੀ ਆਖਣ ਡਏ ਓ?
ਮੈਨੂੰ ਲੱਗਦਾ ਮਸ਼ੀਨ ਲਾਉਣੀ ਪੈਣੀ ਹੁਣ, ਇਹ ਤਾਂ ਬਿਲਕੁਲ ਹੀ ਨਹੀਂ ਸੁਣਦਾ।
ਕੀ ਆਖਣ ਡਏ ਓ?
ਮੈਂ ਵੀ ਤੇਰੇ ਨਾਲ ਮੱਥਾ ਮਾਰਨ ਡਿਆ, ਤੈਨੂੰ ਕਿਹੜਾ ਸੁਣਨਾ ਹੈ? ਮੰਮੀ, ਇੱਧਰ ਆਇਓ।
ਇਹ ਆਉਣੀ ਆ।
ਅੱਛਾ, ਹੁਣ ਤੁਸੀਂ ਮੰਮੀ ਨੂੰ ਆਵਾਜ਼ਾਂ ਮਾਰਨ ਡਏ ਹੋ, ਮੇਰੀਆਂ ਕਿਹੜੀਆਂ ਸ਼ਿਕਾਇਤਾਂ ਲਾਉਣੀਆਂ ਵਾ? ਭਲਾ ਮੈਂ ਤੁਹਾਨੂੰ ਕੀ ਕਹਿਤਾ ਵਾ? ਤੁਸੀਂ ਇਹੋ ਹੀ ਕਿਹਾ ਨਾ ਮੇਰੇ ਪੇਟ 'ਚ ਦਰਦ ਹੋਣ ਡਈ ਆ, ਤੇ ਮੈਂ ਜਵੈਣ ਵੱਲੋਂ ਕਹਿਤਾ ਵਾ। ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਐਵੇਂ ਤੁਹਾਨੂੰ ਜਵੈਣ ਵੱਲੋਂ ਕਹਿਤਾ। ਜਾਓ, ਜਾ ਕੇ ਡਾਕਟਰਾਂ ਕੋਲ ਪੈਸੇ ਫੂਕੋ, ਦਵਾਈ ਲਿਆ ਕੇ।
ਹਾਂ, ਕੀ ਆਖਣਾ ਜਸਪਾਲ?
ਮੰਮੀ, ਆਖਣਾ ਕੀ ਹੈ, ਮੈਂ ਗੱਲ ਕੋਈ ਹੋਰ ਕਰ ਰਿਹਾ, ਇਹਨੂੰ ਕੋਈ ਸਮਝ ਨਹੀਂ ਲੱਗਦੀ, ਇਹ ਹੋਰ ਹੀ ਪਾਸੇ ਗੱਲ ਨੂੰ ਲੈ ਜਾਂਦੀ ਹੈ।
ਆਹੋ, ਵੇਖ ਲੈ ਨਾਲੇ ਇਹਦੇ ਵੱਲ ਵੀ ਕੀ ਕਰਦੀਆਂ ਤੇ ਕੀ ਨਹੀਂ ਕਰਦੀਆਂ। ਤੂੰ ਵੀ ਹੁਣ ਜਿੱਦਣ ਦਾ ਆਇਆ ਸਿਰ ਹੀ ਖਪਾਉਣ ਡਿਆ ਵਾ ਨਾ।
ਹੋਰ ਕੀ ਮੰਮੀ, ਸਿਰ ਖਪਾਉਣ ਵਾਲੀ ਗੱਲ ਆ ਤੁਹਾਡੀ ਗੱਲ ਸੁਣੋ।
ਮੰਮੀ, ਹੁਣ ਵੇਖ ਲਓ, ਤੁਹਾਨੂੰ ਮੇਰੀਆਂ ਸ਼ਿਕਾਇਤਾਂ ਲਾਉਣ ਡਿਆ। ਮੈਂ ਭਲਾ ਮਾੜੀ ਗੱਲ ਕਹੀ ਹੈ ਜਵੈਣ ਵੱਲੋਂ? ਹੁਣ ਡਾਕਟਰ ਕੋਲ ਜਾਓ ਤੇ ਟੀਕੇ ਲਵਾਓ, ਭਲਾ ਤੁਸੀਂ ਪੈਸੇ ਨਹੀਂ ਦੇਣੇ ਹੈਗੇ? ਜੇ ਮੈਂ ਜਵੈਣ ਲਿਆ ਦਾਂਗੀ ਤੇ ਉਹਦੇ ਨਾਲ ਝੱਟ ਇਹਨਾਂ ਨੂੰ ਫਰਕ ਪੈ ਜਾਣਾ ਵਾ।
ਮੰਮੀ, ਮੈਂ ਜਵੈਣ ਦੀ ਗੱਲ ਥੋੜਾ ਕਰ ਰਿਹਾ। ਮੈਂ ਤੂੰ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਕਿੱਦਾਂ ਆਏ ਹੋ, ਕੀ ਬਹਾਨਾ ਮਾਰਿਆ ਜੇ ਛੁੱਟੀ ਲੈਣ ਵਾਸਤੇ। ਔਰ ਇਹ ਜਵੈਣ ਵਾਲੀ ਗੱਲ ਲੈ ਕੇ ਬਹਿ ਗਈ ਹੈ। ਆਂਹਦੀ ਤੁਹਾਡੇ ਪੇਟ 'ਚ ਦਰਦ ਹੋਣ ਡਈ ਹੈ।
ਆਹੋ, ਗੱਲ ਠੀਕ ਹੈ, ਸਿਆਣੇ ਐਵੇਂ ਆਂਹਦੇ, ਅੰਨ੍ਹੀ ਪੀਹੇ ਤੇ ਕੁੱਤੀ ਚੱਟੇ। ਤੂੰ ਗੱਲ ਹੋਰ ਕਰਨ ਡਿਆ, ਉਹ ਹੋਰ ਮੱਥਾ ਮਾਰੀ ਜਾਂਦੀ ਤੇਰੇ ਨਾਲ। ਅੱਜ ਕੱਲ੍ਹ ਜਵੈਣਾਂ ਨਾਲ ਨਹੀਂ ਰਮਾਨ ਆਉਂਦਾ ਹੁੰਦਾ, ਡਾਕਟਰਾਂ ਦੀ ਦਵਾਈ ਮਿਲੇ ਫੇਰ ਹੀ ਰਮਾਨ ਆਉਂਦਾ ਵਾ। ਸੁਣ ਲੈ ਕਿਸੇ ਦੀ ਵੀ ਕੀ ਆਖਣ ਡਿਆ ਵਾ।
ਉਹੀ ਤੈਨੂੰ ਸੁਣਦਾ ਨਹੀਂ ਮੰਮੀ, ਮੈਂ ਅੱਗੇ ਆਹਨਾ ਇਹਨੂੰ ਮਸ਼ੀਨ ਲਵਾਉਣੀ ਪੈਣੀ, ਨਹੀਂ ਤੇ ਇਹਨੂੰ ਬਿਲਕੁਲ ਹੀ ਨਹੀਂ ਸੁਣਦਾ ਇਹਨੂੰ।
ਪੁੱਤਰ, ਮੈਂ ਤੇ ਜ਼ੋਰ ਲਾ ਲਾ ਕੇ ਖਪ ਗਈ ਆਂ, ਮੇਰੇ ਵੱਲੋਂ ਤਾਂ ਕੋਈ ਗੱਲ ਨਹੀਂ। ਹੁਣ ਤੂੰ ਵੇਖ ਲੈ, ਜੇ ਮੰਨਦੀ ਐ ਤੇ ਲਵਾ ਲੈ।
ਤੇ ਮੰਮੀ, ਜੇ ਕੋਈ ਬਾਹਰੋਂ ਕੋਈ ਰਿਸ਼ਤੇਦਾਰ ਆ ਜਾਂਦਾ ਜਾਂ ਕੋਈ ਬਾਹਰ ਦਾ ਕੋਈ ਆ ਜਾਂਦਾ, ਕੋਈ ਇਹਨੂੰ ਸੁਣ ਜਾਂਦਾ ਉਦੋਂ?
ਤਾਂ ਹੀ ਤੇ ਮੈਂ ਭਰਾਵਾ ਕਿਤੇ ਜਾਂਦੀ ਮਰਦੀ ਨਹੀਂ।
ਉਹੀ ਗੱਲ ਤੇ ਮੈਂ ਕਰ ਰਿਹਾ ਮੰਮੀ, ਮੰਨ ਲਓ ਕਿਤੇ ਤੁਸੀਂ ਰਿਸ਼ਤੇਦਾਰੀ 'ਚ ਰਾਤ ਚਲੇ ਵੀ ਗਏ, ਤੇ ਕੋਈ ਬਾਹਰੋਂ ਬਾਅਦ 'ਚ ਰਿਸ਼ਤੇਦਾਰ ਆ ਗਿਆ ਕੋਈ, ਇਹ ਸਮਝ ਜਾਂਦੀਆਂ ਨੇ ਦੋਵੇਂ ਜਣੀਆਂ?
ਨਾ, ਇਹ ਕਿੱਥੇ, ਇਹ ਤੇ ਬਿਲਕੁਲ ਨਹੀਂ ਬੋਲਾ ਬੱਦਲ ਸਮਝਦੀ, ਤੇ ਉਹ ਦੂਜੀ ਥੱਥ ਪੱਥ ਜਿਹੜੀ ਹੈ ਨਾ, ਲਾਗੇ ਹੋ ਕੇ ਤੇ ਇਹਨੂੰ ਸਮਝਾ ਲੈਂਦੀ ਹੈ, ਤੇ ਆ ਜਾਂਦੀ ਇਹਨਾਂ ਨੂੰ ਸਮਝ ਦੋਵਾਂ ਨੂੰ ਆਪੋ ਵਿੱਚ, ਪਰ ਮੇਰਾ ਤੇ ਸਿਰ ਖਪਾ ਲੈਂਦੀਆਂ ਨਾ ਇਹ, ਵੇਖ ਲੈ।
ਆਪੋ ਜਦੋਂ ਇਹਨਾਂ ਨੂੰ ਸਮਝ ਆ ਜਾਂਦੀ ਹੈ, ਮੈਂ ਉਹੀ ਤੇ ਗੱਲ ਕਰ ਰਿਹਾ, ਜੇ ਕੋਈ ਆ ਗਿਆ ਕੋਈ ਬਾਹਰ ਦਾ ਤੇ ਉਹਨੂੰ ਥੋੜਾ ਸਮਝ ਆਉਣਾ ਵੀ ਕੀ ਬੋਲਣ ਡਈਆਂ ਨੇ, ਕੀ
ਨਾ, ਨਾ, ਉਹ ਇੱਕ ਦੂਜੇ ਦੀਆਂ ਇਹ ਜਾਣ ਲੈਂਦੀਆਂ, ਆਂਹਦੇ ਨਾ ਗੂੰਗੇ ਦੀ ਮਾਂ ਰਮਜ਼ਾਂ ਜਾਣ ਲੈਂਦੀ ਹੈ, ਇਹ ਦੋਵੇਂ ਜਣੀਆਂ ਇੱਕੋ ਜਿਹੀਆਂ ਹੀ ਨੇ।
ਮੈਂ ਤਾਂ ਹੀ ਆਹਨਾ ਮੰਮੀ, ਇਹਨੂੰ ਨਾ ਜਾਣ ਤੋਂ ਪਹਿਲਾਂ ਇੱਕ ਵਾਰੀ ਮਸ਼ੀਨ ਲਵਾ ਕੇ ਦੇ ਦੇਣਾ ਕਮ ਸੇ ਕਮ।
ਨਹੀਂ, ਤੁਸੀਂ ਹੁਣ ਦੋਵੇਂ ਆਪਸ ਵਿੱਚ ਗੱਲਾਂ ਕਰਕੇ ਤੇ ਟਾਈਮ ਵੇਸਟ ਕਰਨ ਡਏ ਓ। ਜਾਓ, ਜਾ ਕੇ ਦਵਾਈ ਲੈ ਕੇ ਆਓ।
ਲੈ ਲੈ।
ਲੈ।
ਇੱਥੇ ਮੇਰਾ ਸਿਰ ਖਾਧਾ ਜੇ।
ਲੈ, ਸੁਣ ਲੈ।
ਉਹ ਦਵਾਈ ਨਹੀਂ ਲੈਣ ਜਾਣਾ।
ਤੇ ਕੀ ਲੈਣ ਜਾਣਾ ਫਿਰ?
ਅਸੀਂ ਕੋਈ ਹੋਰ ਗੱਲ ਕਰ ਰਹੇ ਆਂ।
ਉਹ ਮੁੰਡਾ ਆਖਣ ਡਿਆ ਵੀ ਜਿੱਦਣ ਦਾ ਮੈਂ ਆਇਆ ਕਿਤੇ ਕੋਈ ਦੁੱਖ ਦੀ ਨਹੀਂ ਪੁੱਛੀ, ਸੁੱਖ ਦੀ ਨਹੀਂ ਪੁੱਛੀ ਵੀ ਕਿੱਦਾਂ ਆਇਆ ਵਾ, ਤੇ ਤੂੰ ਹੋਰ ਹੀ ਗੱਲਾਂ ਕਰੀ ਜਾਨੀ ਡਾਕਟਰਾਂ ਦੀਆਂ ਹੀ।
ਕੀ ਆਖਣ ਡਏ ਓ? ਉੱਚੀ ਬੋਲ ਲਿਆ ਕਰੋ, ਦੱਸੋ।
ਲੈ ਦੱਸ।
ਦੱਸੋ।
ਮੈਂ ਕਿਹਾ ਜਿੱਦਣ ਦਾ ਆਇਆ ਵਾ ਮੁੰਡਾ, ਉਹ ਵੇਖ ਵੇਖ ਕੇ ਖਪਣ ਡਿਆ ਵੀ ਨਾ ਮੇਰੇ ਕੋਈ ਦੁੱਖ ਦੀ ਨਾ ਸੁੱਖ ਦੀ, ਨਾ ਪੁੱਛਿਆ ਵੀ ਕਿੱਦਾਂ ਤੁਸੀਂ ਆਏ ਹੋ। ਇਹ ਨਹੀਂ ਤੈਨੂੰ ਗੱਲਾਂ ਆਉਂਦੀਆਂ, ਹੋਰ ਹੋਰ ਆ ਜਾਂਦੀਆਂ ਨੇ।
ਮੈਨੂੰ ਪਤਾ ਵਾ ਜਿੱਦਾਂ ਆਏ ਆ, ਜਹਾਜ਼ ਤੇ ਆਏ ਆ, ਹੋਰ ਕਿਹੜਾ ਗੱਡੀ ਕਰਕੇ ਉੱਥੋਂ ਆਏ ਆ? ਬਾਹਰੋਂ ਭਲਾ ਕੋਈ ਗੱਡੀ ਤੇ ਆਉਂਦਾ ਵਾ? ਜਹਾਜ਼ ਤੇ ਹੀ ਆਉਂਦਾ ਵਾ।
ਆ ਵੇਖ ਲੈ, ਇਹਨਾਂ ਗੱਲਾਂ ਨੂੰ ਵੇਖ ਤੂੰ।
ਇਹਨਾਂ ਨੂੰ ਮੰਮੀ ਸਿਰ ਖਪਾਉਣ ਵਾਲੀ ਗੱਲ ਹੈ।
ਇੱਕ ਦੀਆਂ ਚਾਰ ਸੁਣਾਉਂਦੀਆਂ ਨੇ ਜੇ ਇਹਨਾਂ ਨੂੰ ਕੋਈ ਮੱਤ ਦੇ ਤੇ।
ਮੈਂ ਕੱਲ ਇੱਕ ਵਾਰ ਜਾਣਾ ਡਾਕਟਰ ਕੋਲ, ਇਹਨੂੰ ਇੱਕ ਵਾਰ ਚੈੱਕ ਕਰਾ ਕੇ ਨਾ, ਆਹੋ, ਤੇ ਫਿਰ ਦੱਸੇਗਾ ਕਿੱਦਾਂ ਵਾ।
ਚੱਲ ਪੁੱਤਰ, ਤੂੰ ਜ਼ੋਰ ਲਾ ਕੇ ਵੇਖ ਲੈ, ਜੇ ਅੱਗੋਂ ਲਾਹੇਗੀ ਤੇ ਫੇਰ ਹੀ ਹੈ ਨਾ, ਇਹ ਤੇ ਫੈਸ਼ਨਾਂ ਪੱਟੀ ਜਾਂਦੀ ਨਾ, ਉਹ ਨਹੀਂ ਮੇਰੇ ਕੰਨਾਂ 'ਚ ਲੱਗਦੀਆਂ, ਝੱਟ ਡਿੱਗ ਪੈਂਦੀਆਂ ਨੇ।
ਉਹ ਡਿੱਗ ਕਿਉਂ ਪੈਂਦੀਆਂ?
ਹੁਣ ਕੀ ਤੁਹਾਨੂੰ ਮੇਰੀਆਂ ਸ਼ਿਕਾਇਤਾਂ ਲਾਉਣ ਡਈ ਐ? ਹੁਣ ਇਹ ਮੈਨੂੰ ਦੱਸੋ, ਦੱਸੋ ਮੈਨੂੰ।
ਇਹੋ ਜਿਹੇ ਸਿਰ ਖਪਾਉਣ ਨਾਲੋਂ ਚੰਗਾ ਹੀ ਹੈ ਨਾ।
ਦੱਸ ਦੋ।
ਉਹ ਕੁਛ ਨਹੀਂ, ਮੈਂ ਕਿਹਾ ਜਾਣ ਤੋਂ ਪਹਿਲਾਂ ਤੈਨੂੰ ਇੱਕ ਵਾਰੀ ਮਸ਼ੀਨ ਲਵਾ ਦਾਂਗੇ।
ਕੀ ਆਖਿਆ, ਮਸ਼ੀਨ? ਮੈਂ ਕੋਈ ਬੋਲੀ ਆ ਜਿਹੜੀ ਤੁਸੀਂ ਮੈਨੂੰ ਮਸ਼ੀਨ ਲਾਉਣੀ ਆ? ਆਪਣੀ ਮਾਂ ਦੇ ਕੰਨਾਂ 'ਚ ਮਸ਼ੀਨ ਲਵਾਓ ਤੇ ਜਾਂ ਲਾਓ ਤੁਸੀਂ ਮਸ਼ੀਨ, ਮੈਨੂੰ ਨਹੀਂ ਲੋੜ ਹੈਗੀ। ਤੇ ਨਾਲੇ ਤੁਹਾਨੂੰ ਦੋਵਾਂ ਮਾਂ ਪੁੱਤਾਂ ਨੂੰ ਕੰਮ ਕੀ ਆ? ਬਹਿ ਕੇ ਆਪਸ 'ਚ ਚੁਗਲੀਆਂ ਹੀ ਕਰਨੀਆਂ ਵਾ। ਕਰੋ, ਸਾਨੂੰ ਤੇ ਰਸੋਈ 'ਚ ਬਥੇਰਾ ਕੰਮ ਆ। ਆਹ ਸਵੇਰੇ ਸਵੇਰੇ ਮੂਡ ਹੀ ਖਰਾਬ ਕਰਤਾ।
ਵੇਖ ਲੈ ਮੰਮੀ, ਆਂਹਦੀ ਮੈਨੂੰ ਪੂਰਾ ਸੁਣਦਾ ਏ। ਇਹ ਜਿੰਨਾ ਇਹਨਾਂ ਸਿਰ ਖਪਾਈ ਕਰਨੀ ਪੈਂਦੀ, ਮੈਨੂੰ ਲੱਗਦਾ ਸਾਨੂੰ ਦੋਵਾਂ ਨੂੰ ਮਸ਼ੀਨ ਲਵਾਉਣੀ ਪੈਣੀ ਹੈ।
ਪੁੱਤ, ਮੈਂ ਤੇ ਸੱਤ ਸੱਤ ਵਾਰੀ ਇੱਕ ਇੱਕ ਗੱਲ ਇਹਨਾਂ ਨੂੰ ਸਮਝਾਉਣੀ ਆ ਤੇ ਫੇਰ ਵੀ ਨਹੀਂ ਸਮਝ ਆਉਂਦੀ। ਮੇਰੀਆਂ ਤੇ ਬਾਹਾਂ ਖੜੀਆਂ ਨੇ। ਤੂੰ ਹੁਣ ਜ਼ੋਰ ਲਾ ਲੈ ਮੇਰਾ ਪੁੱਤਰ, ਆਇਆ ਮੈਂ।
ਮੰਮੀ, ਓਦਾਂ ਤੇ ਇਹਨੇ ਜਾਣਾ ਨਹੀਂ, ਇਹਨੂੰ ਕੋਈ ਨਾ ਕੋਈ ਬਹਾਨੇ ਨਾਲ ਲੈ ਕੇ ਜਾਵਾਂਗੇ, ਤੈਨੂੰ ਕੋਈ ਸੂਟ ਲੈ ਕੇ ਦੇਵਾਂਗਾ, ਏਦਾਂ ਇਹਨੇ ਜਾਣਾ ਨਹੀਂ ਆ।
ਆਹੋ, ਲਾਲਚ ਲੈ ਕੇ ਇਹਨੂੰ ਦਈਂ ਵੀ ਮੈਂ ਆ ਤੈਨੂੰ ਸੂਟ ਲੈ ਕੇ ਦਿਆਂ, ਜਾਂ ਤੂੰ ਹੋਰ ਜਿੱਦਣ ਦਾ ਮੈਂ ਆਇਆ ਵਾਂ ਕਿਤੇ ਗਏ ਨਹੀਂ ਗੇ।
ਚੱਲ ਜਾਓ ਮੰਮੀ, ਹੁਣ ਤੁਸੀਂ ਚਾਹ ਲਿਆਓ ਬਣਾ ਕੇ।
ਚੱਲ ਮੈਂ ਲਿਆਉਣੀ ਆਂ। ਵੇਖੀਂ ਕਿੱਡੀ ਭੂੰ ਭੂੰ ਕਰਦੀ ਗਈ ਐ। ਸੱਚੀ ਗੱਲ ਆਖੀ ਏ ਨਾ, ਫੇਰ ਨਹੀਂ ਕਿਸੇ ਦੀ ਸੁਣਦੀ ਹੈਗੀ।
ਜੇ ਇਹਨੂੰ ਫੇਰ ਕਿਹਾ ਨਾ ਚਾਹ ਲਓ, ਇਹਨੇ ਫੇਰ ਸਿਰ ਖਪਾਈ ਨਾਲ ਕਰਨੀ ਪੈਣੀ।
ਉਹੀ ਗੱਲ, ਚਾਹ ਦੀ ਬਜਾਏ ਤੈਨੂੰ ਦਾਲ ਲਿਆ ਕੇ ਦੇ ਕੇ ਵੀ ਲੂਣ ਵੇਖ ਭਲਾ ਮੈਂ ਬਣਾਈ ਆ।
ਆਟਾ ਤੇ ਮੈਂ ਗੁੰਨ ਲਿਆ ਵਾ, ਹੁਣ ਦੀਦੀ ਨੂੰ ਜਾ ਕੇ ਕਹਿਨੀ ਆਂ, ਆਪੇ ਲੋਟੀਆਂ ਲਾਏਗੀ। ਹੁਣ ਨਹੀਂ ਮੇਰੇ ਕੋਲ ਪੱਕਦੀ।
ਕੰਵਲ, ਉਹਨਾਂ ਦੀ ਗੱਲ ਸੁਣ ਲਾ ਮਾਂ ਪੁੱਤਾਂ ਦੀ। ਦੋਵੇਂ ਇੰਨੀਆਂ ਚੁਗਲੀਆਂ ਵੱਢਣ ਡੇ ਨਾ, ਤੇਰੇ ਵੱਲੋਂ ਤੇ ਮੇਰੇ ਵੱਲੋਂ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਨ ਡਿਆ। ਲੈ ਵੀ ਇਹਨਾਂ ਦਾ ਸਵੇਰੇ ਸਵੇਰੇ ਟਾਈਮ ਲੱਗ ਜਾਂਦਾ ਵਾ।
ਕੀ ਆਖਣ ਡੇ ਨੇ ਉਹ ਹੁਣ ਸਾਡੇ ਬਾਰੇ?
ਕੀ ਆਖਣ ਡਈ ਆ ਕੰਵਲ, ਨੇੜੇ ਹੋ ਕੇ ਕਹਿ।
ਮੈਂ ਆਖਣ ਡਈ ਆਂ, ਹੁਣ ਸਾਡੇ ਬਾਰੇ ਉਹ ਕੀ ਆਖਣ ਡੇ ਆ?
ਕੀ ਪਤਾ ਕੀ ਆਖਣ ਡਿਆ, ਮਿਣ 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 ਲਾਈ ਆ, ਉੱਚੀ ਨਹੀਂ ਬੋਲਦੇ ਵੀ ਕਿਤੇ ਇਹਨੂੰ ਨਾ ਸੁਣ ਜੇ ਹੈਗਾ। ਤੇ ਮੈਂ ਕਿਹਾ ਕਰੋ ਤੁਸੀਂ ਚੁਗਲੀਆਂ, ਮੈਂ ਸੜੀ ਬਲੀ ਇੱਧਰ ਆ ਗਈ ਆ। ਤੇ ਆਟਾ ਗੁੱਝ ਗਿਆ ਵਾ?
ਹਾਂਜੀ, ਆਟਾ ਗੁੰਨ ਗਿਆ ਵਾ, ਤੇ ਤੁਸੀਂ ਹੁਣ ਲੋਟੀਆਂ ਲਾਹ ਦਿਓ।
ਚੱਲ ਲਾ ਲਾਂ, ਗੈਸ ਤੇ ਲਾਏਂਗੀ ਕਿ ਚੁੱਲ੍ਹੇ ਤੇ ਲਾਏਂਗੀ?
ਉਹ ਮੈਂ ਨਹੀਂ ਲਾਹੁਣੀਆਂ ਲੋਟੀਆਂ, ਮੈਂ ਹੁਣ ਆਟਾ ਗੁੰਨਤਾ ਵਾ, ਲੋਟੀਆਂ ਤੁਸੀਂ ਲਾਓਗੇ।
ਐ ਹੱਥ ਮਾਰਨੀ ਆ, ਮੈਨੂੰ ਪਤਾ ਇਹੋ ਹੀ ਕਹਿੰਦੀ ਹੋਣੀ ਆ ਵੀ ਮੈਂ ਨਹੀਂ ਰੋਟੀਆਂ ਪਕਾਉਣੀਆਂ, ਅੱਖਾਂ ਤੇਰੀਆਂ 'ਚ ਧੂੰਆਂ ਜੂ ਪੈਂਦਾ ਵਾ ਹਰ ਵਾਰੀ। ਤੇ ਅੱਜ ਗੈਸ ਤੇ ਲਾ ਲਾ ਹਾਂ, ਮੈਂ ਹੋਰ ਕੰਮ ਕਰਨਾ ਥੋੜੇ ਜਿੰਨੇ।
ਲਾ ਦੋ ਹੁਣ, ਫੇਰ ਕੀ ਹੋ ਜਾਏ, ਮੈਂ ਹੋਰ ਕੰਮ ਕਰ ਦਿੰਨੀ ਆ।
ਕੀ ਆਖਣ ਡਈ ਆ?
ਮੈਂ ਹੋਰ ਕੰਮ ਕਰ ਦਿੰਨੀ ਆ, ਤੁਸੀਂ ਰੋਟੀਆਂ ਲਾਹ ਦੋ।
ਚੱਲ ਲਾਹ ਦਿੰਨੀ ਆ, ਜੇ ਹੁਣ ਆਈ ਨਾ ਉਸੇ ਵੇਲੇ ਹੀ ਰੋਟੀ ਖਾਣ ਵਾਸਤੇ ਤੇ ਮੈਂ ਤੈਨੂੰ ਗੁੱਸੇ ਬੜਾ ਹੋਣਾ ਈ ਓ।
ਓ ਦੁਰਵਾ, ਮੈਂ ਨਹੀਂ ਖਾਂਦੀ, ਪਹਿਲਾਂ ਸਾਰਿਆਂ ਨੂੰ ਦੇ ਕੇ ਫੇਰ ਮੈਂ ਆਪ ਖਾਵਾਂਗੀ। ਪਹਿਲਾਂ ਸਾਰਿਆਂ ਨੂੰ ਦੇ ਕੇ ਨਾ ਫੇਰ ਹੀ ਖਾਵਾਂਗੀ ਮੈਂ।
ਆਹੋ, ਮੈਂ ਪਕਾਈ ਜਾਨੀ ਆ ਤੇ ਸਾਰਿਆਂ ਨੂੰ ਫੜਾ ਦੇ ਤੇ ਫੇਰ ਤੂੰ ਖਾਈਂ, ਇਹ ਨਾ ਹੋਏ ਵੀ ਪਕਾਵਾਂ ਵੀ ਮੈਂ ਤੇ ਫੜਾਵਾਂ ਵੀ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਦੇ ਦੇਵਾਂਗੀ, ਫਿਰ ਮੈਂ ਭਾਂਡੇ ਵੀ ਧੋ ਦਾਂਗੀ ਮੈਂ ਹੀ। ਤੁਹਾਨੂੰ ਨਹੀਂ ਧੋਂਦੀ ਮੈਂ।
ਮੈਂ ਚੁੱਲ੍ਹੇ ਤੇ ਪਕਾਉਣ ਲੱਗੀ ਆ, ਮੇਰੇ ਕੋਲ ਨਹੀਂ ਖਲੋ ਕੇ ਪੱਕਦੀਆਂ, ਮੇਰੀਆਂ ਤਾਂ ਲੱਤਾਂ ਪੀੜ ਹੋਣ ਲੱਗ ਪੈਂਦੀਆਂ।
ਚਲੋ ਠੀਕ ਹੈ, ਤੁਸੀਂ ਅੱਗ ਬਾਲੋ, ਮੈਂ ਆਤੀ। ਮੁਤਕ ਕਿੱਥੋਂ ਆਉਂਦੀ ਆ? ਹਾਏ ਹਾਏ, ਗੈਸ ਤੋਂ ਕਿੰਨੀ ਮੁਤਕ ਆਉਣ ਡਈ ਆ, ਛੇਤੀ ਛੇਤੀ ਬੰਦ ਕਰਦਾਂ। ਇਹ ਤੇ ਪਿਛਲੀ ਵਾਂਗੂ ਫੇਰ ਲਾਈ ਹੋ ਗਈ ਏ। ਜਾ ਕੇ ਮੰਮੀ ਹੁਣਾਂ ਨੂੰ ਦੱਸਨੀ ਆ, ਕਿਤੇ ਅੱਗ ਨਾ ਬਾਲ ਦੇਣ। ਪਿਛਲੀ ਵਾਰ ਪਤਾ ਕਿੱਡੀ ਔਖੀ ਅੱਗ ਬੁਝਾਈ ਸੀ। ਜਾ ਕੇ ਦੱਸਨੀ, ਉਹ ਨਾ ਇੱਥੇ ਆਣ ਕੇ ਅੱਗ ਬਾਲਣ। ਦੱਸਾਂ ਜਾ ਕੇ। Mummy, mummy.
ਹਾਂ?
ਗੈਸ ਲੀਕ ਹੋ ਗਿਆ ਈ ਓ।
ਕੀ ਆਖਣ ਡਈ ਏਂ?
ਗੈਸ।
ਭੈਣਾ, ਚੁੱਪ ਕਰਕੇ ਬਹਿਆ ਕਰੋ, ਚੰਗੀ ਜ਼ਬਾਨ ਬੋਲਿਆ ਕਰੋ। ਕਿਹਨੂੰ ਅਟੈਕ ਹੋ ਗਿਆ ਵਾ?
ਦੁਰਵਾ, ਟੈਕ ਨਹੀਂ, ਟੈਕ ਨਹੀਂ, ਗੈਸ। ਤਾ ਤਾ। ਉਹ ਅੱਗੇ ਵਾਂਗੂ ਫੇਰ ਹੋ ਗਿਆ ਈ ਓ।
ਗੈਸ ਲੀਕ ਕਰਨ ਡਿਆ?
ਆਹੋ।
ਜਾ ਫਿਰ ਵੱਡੀ ਨੂੰ ਵੀ ਕਹਿ ਦੇ।
ਮੈਂ ਤੇ ਤੁਹਾਨੂੰ ਵੀ ਪਹਿਲਾਂ ਦੱਸਦਾਂ, ਕਿਤੇ ਜਾ ਕੇ ਅੱਗ ਨਾ ਬਾਲਣ ਡਹਿ ਪਿਓ।
ਨਹੀਂ, ਮੈਂ ਤੇ ਚੱਲ ਸੁਣ ਲਈ ਤੇਰੀ ਗੱਲ, ਜਾ ਉਹਨੂੰ ਵੀ ਦੱਸ ਦੇ।
ਨਹੀਂ, ਮੈਂ ਲੱਗੀ ਦੀਦੀ ਨੂੰ ਵੀ ਜਾ ਕੇ ਦੱਸਣ, ਕਿਤੇ ਉਹ ਵੀ ਨਾ ਤਲ ਦੇਣ।
ਆਹੋ।
ਮੰਮੀ, ਮੇਰੀ ਇੱਕ ਗੱਲ ਹੋਰ ਸੁਣੋ, ਅੱਗੇ ਵਾਂਗੂ ਨਾ ਤੁਸੀਂ ਕਰਿਓ। ਅੱਗੇ ਵੀ ਤੁਸੀਂ ਨਾ ਬਣਾ ਕੇ ਨਹੀਂ ਦਿੱਤਾ, ਉਹ ਨਾਲੀ ਜਿਹੀ ਫੇਰ ਲਾ ਤੀ ਸੀ। ਤੁਹਾਨੂੰ ਵੀ ਪਤਾ, ਅੱਧੇ ਅਸੀਂ ਮਸਾਂ ਵੱਟੇ ਸੀ ਤੇ ਹੁਣ ਉਹਨੂੰ ਬਣਾ ਕੇ ਦਿਓ।
ਬਣਾ ਦੇਨੇ ਆ, ਚੱਲ ਜਾ ਉਹਨੂੰ ਦੱਸ ਜਾ ਕੇ।
ਚੇਤੇ ਨਾਲ ਬਣਾ ਕੇ ਦਿਓ, ਅੱਗੇ ਵਾਂਗੂ ਬਹਾਨਾ ਨਾ ਮਾਰਿਓ।
ਨਹੀਂ, ਨਹੀਂ ਬਣਾਉਂਦੇ ਬਹਾਨਾ ਅਸੀਂ, ਜਾ ਉਹਨੂੰ ਵੀ ਦੱਸ ਲੈ ਜਾ ਕੇ।
ਕੋਈ ਗੱਲ ਨਹੀਂ, ਉਹਨੂੰ ਵੀ ਮੈਂ ਦੀਦੀ ਨੂੰ ਵੀ ਜਾ ਕੇ ਦੱਸ ਦੇਣੀ ਆ।
ਮੇਰਾ ਤੇ ਧੜਾਕਾ ਹੀ ਨਿਕਲ ਗਿਆ। ਮੈਂ ਆਂਹਦੀ ਹਾਂ ਖਰੇ ਆਂਹਦੀ ਕਿਸੇ ਨੂੰ ਅਟੈਕ ਹੋ ਗਿਆ। ਤੇ ਹੁਣ ਮੈਨੂੰ ਸਮਝ ਆਈ ਜਾਂਦੀ ਏ ਗੈਸ ਲੀਕ ਕਰਨ ਡਿਆ ਵਾ। ਇਹਨਾਂ ਤੋਂ ਵੀ ਰੱਬ ਹੀ ਪਨਾਹ ਵਾ ਬੀਬੀਆਂ।
ਕਿੰਨੀ ਇਹਨਾਂ ਦੀ ਜੋੜੀ ਆ, ਕਿੰਨੇ ਸੋਹਣੇ ਲੱਗਣ ਡੇ ਆ। ਪਤਾ ਨਹੀਂ ਗਾਣਾ ਕਿਹੜਾ ਲਾਇਆ, ਮੈਨੂੰ ਤੇ ਸੁਣ ਨਹੀਂ ਡਿਆ। ਹੈੱਡਫੋਨ ਲੈ ਕੇ ਆਉਣੀ ਆ।
ਦੀਦੀ, ਇਹ ਨਾ ਗੈਸ ਲੀਕ ਹੋ ਗਈ ਓ, ਤੇ ਉੱਥੇ ਦਾਇਓ ਨਾ, ਠੀਕ ਹੈ ਨਾ? ਧਿਆਨ ਨਾਲ ਲਾਇਓ, ਤੁਹਾਨੂੰ ਵੀ ਪਤਾ ਵਾ, ਅੱਗੇ ਵਾਂਗੂ ਅੱਗ ਲਾ ਦਿੰਨੀ ਆ। ਠੀਕ ਹੈ ਨਾ?
ਹਾਂ, ਠੀਕ ਠੀਕ, ਚੱਲ। ਪਤਾ ਨਹੀਂ ਕੀ ਕਹਿੰਦੀ ਰਹਿੰਦੀ ਆ ਮੈਨੂੰ ਆਣ ਆਣ ਕੇ। ਤੇਰੇ ਮਾਰਿਆਂ ਹੁਣ ਮੈਂ ਆਪਣਾ ਫੋਨ ਦਾ ਮਜ਼ਾ ਮਾਰ ਲਾਂ ਵੇਖਣ ਦਾ। ਪੁੱਛ ਲਾਂਗੀ ਬਾਅਦ ਚ ਕੀ ਕਹਿੰਦੀ ਆ। ਕਿੰਨੇ ਸੋਹਣੇ ਲੱਗਣ ਡੇ ਆ। ਹੈੱਡਫੋਨ ਲੈ ਕੇ ਆਉਂਦੀ ਆ, ਫੇਰ ਹੀ ਮੈਨੂੰ ਸੁਣਨਾ। ਸਿਰ ਪੀੜ ਬੜੀ ਹੋਣ ਡਈ ਆ। ਇੰਜ ਕਰਨੀ ਆ, ਕੱਪ ਕੇ ਚਾਹ ਵੀ ਬਣਾ ਹੀ ਲੈਨੀ ਆ। ਹਾਏ ਹਾਏ, ਇਹ ਫੇਰ ਔਂਤਰਾ ਖਰਾਬ ਹੋ ਗਿਆ ਵਾ। ਕਿੰਨੀ ਵਾਰੀ ਕਿਹਾ ਵੀ ਨਵਾਂ ਲਿਆ ਦੋ ਨਾ, ਇਹੋ ਹੀ ਸੜਿਆ ਜਿਹਾ। ਡੱਬੀ ਲੱਭਣੀ ਆ ਹੁਣ। ਡੱਬੀ ਵੀ ਪਤਾ ਨਹੀਂ ਕਵਲ ਨੇ ਕਿੱਥੇ ਰੱਖੀ ਹੋਣੀ ਆ। ਇੱਕ ਤੇ ਨਾ ਪਤਾ ਨਹੀਂ ਕਿੱਥੇ ਚੀਜ਼ਾਂ ਰੱਖ ਦਿੰਦੀ ਆ। ਵੇਖ, ਭਾਂਡੇ ਕਿਸ ਤਰ੍ਹਾਂ ਉੱਤੇ ਰੱਖੇ। ਇੱਥੇ ਨਹੀਂ ਰੱਖੀ। ਆਹ ਇੱਥੇ।
ਦੀਦੀ, ਦੀਦੀ, ਕੀ ਕਰਨ ਲੱਗੇ ਹੋ?
ਕਿਉਂ, ਕੀ ਹੋਇਆ ਤੈਨੂੰ?
ਹਾਏ ਹਾਏ, ਤੁਹਾਨੂੰ ਮੈਂ ਦੱਸ ਕੇ ਤੇ ਆਈ ਸੀ, ਗੈਸ ਲੀਕ ਹੋ ਗਿਆ ਅੱਗੇ ਵਾਂਗੂ।
ਕੀ ਆਖਣ ਡਈ ਆ?
ਮੈਂ ਤੁਹਾਨੂੰ ਦੱਸ ਕੇ ਤੇ ਆਈ ਵੀ ਗੈਸ ਅੱਗੇ ਵਾਂਗੂ ਲੀਕ ਹੋ ਗਿਆ ਵਾ, ਤੇ ਤੁਸੀਂ ਫੇਰ ਅੱਗ ਬਾਲਣ ਲੱਗੇ ਹੋ, ਥਾਪਾ ਲੱਗੇ ਸੀ ਪਾਉਣ।
ਹਾਏ ਹਾਏ, ਤੂੰ ਕਿਹੜੇ ਵੇਲੇ ਮੈਨੂੰ ਦੱਸ ਕੇ ਆਈ ਆ? ਤੂੰ ਕਦੋਂ ਮੈਨੂੰ ਦੱਸਿਆ, ਝੂਠੀਏ?
ਜਦੋਂ ਤੁਸੀਂ ਅੰਦਰ ਫੋਨ ਵੇਖਣ ਡਏ ਥੋ, ਗਾਣੇ ਸੁਣਦੇ ਹੋ, ਉਦੋਂ ਮੈਂ ਦੱਸ ਕੇ ਆਈ ਸੀ ਤੁਹਾਨੂੰ।
ਸੰਦੀਪ, ਤਾਂ ਹੀ ਤੈਨੂੰ ਆਹਨਾ, ਆਪਣੇ ਕੰਨਾਂ ਨੂੰ ਮਸ਼ੀਨ ਲਵਾ ਲੈ। ਇੱਧਰ ਆ ਤੂੰ।
ਭਾਜੀ ਨੂੰ ਲਵਾ ਕੇ ਦਓ, ਉਹ ਥਾਪਾ ਲੱਗੀ ਪਾਉਣ ਤੇ ਮੈਂ ਨਾ ਆਉਂਦੀ ਆ ਤੇ ਮੈਂ ਦੱਸ ਕੇ ਵੀ ਆਈ ਹਾਂ।
ਕੀ ਆਖਣ ਡਈ ਆ?
ਮੈਂ ਭਾਜੀ ਨੂੰ ਕਹਿੰਦੀ ਸਾਡੇ ਦੱਸ ਕੇ ਵੀ ਆਉਣ ਲੱਗੀ, ਉਹ ਥਾਪਾ ਪੈਣ ਲੱਗਾ ਸੀ ਸਾਡੇ ਭਾ ਦਾ।
ਝੂਠ ਬੋਲਣ ਡਈ ਜੇ, ਮੈਨੂੰ ਨਹੀਂ ਜੇ ਦੱਸ ਕੇ ਆਈ ਹੈਗੀ। ਹੁਣੇ ਮੇਰੀ ਜਾਨ ਤੋਂ ਹੱਥ ਧਵਾਉਣੇ ਸੀ ਇਹਨੇ। ਪਿਛਲੀ ਵਾਰ ਵੀ ਅੱਗ ਲੱਗੀ ਸੀ ਤੇ ਮਸਾਂ ਹੀ ਆਪਾਂ ਬਚੇ ਹਾਂ।
ਮੈਂ ਤਾਂ ਕੋਈ ਤੁਹਾਡੀ ਜਾਨ ਬਚਾਈ ਹੈ, ਮੈਂ ਤੇ ਤੁਹਾਨੂੰ ਦੱਸ ਕੇ ਆਈ ਜਦੋਂ ਤੁਸੀਂ ਫੋਨ ਵੇਖਣ ਡਏ ਹੋ, ਗਾਣੇ ਸੁਣਦੇ ਹੋ। ਤੁਸੀਂ ਕਹੇ
ਚਲੋ ਠੀਕ ਇੱਧਰ ਆ। ਠੀਕ ਹੈ। ਮੈਂ ਤਾਂ ਹੀ ਤੈਨੂੰ ਆਹਨਾ ਕੰਨਾਂ ਨੂੰ ਮਸ਼ੀਨ ਲਵਾ ਲੈ।
ਕੀ ਆਖਣ ਡੇ?
ਮੈਂ ਤਾਂ ਹੀ ਤੈਨੂੰ ਆਹਨਾ ਵੀ ਕੰਨਾਂ ਨੂੰ ਮਸ਼ੀਨ ਲਵਾ ਲੈ।
ਤੇ ਹੋਰ ਮੈਨੂੰ ਨਾ ਆਪਣੀ ਗਲਤੀ ਦਾ ਬੜਾ ਵੱਡਾ ਅਹਿਸਾਸ ਹੋਇਆ ਵਾ। ਇਹੋ ਹੀ ਮੇਰੇ ਕੰਨਾਂ ਨੂੰ ਮਸ਼ੀਨ ਲੱਗੀ ਹੁੰਦੀ ਤੇ ਜਿਸ ਤਰ੍ਹਾਂ ਕਵਲ ਮੈਨੂੰ ਦੱਸ ਕੇ ਗਈ ਸੀ, ਮੈਨੂੰ ਉਸੇ ਵੇਲੇ ਸੁਣ ਜਾਣਾ।
ਨੀ ਕੀ ਹੋਇਆ ਭੈਣਾ, ਤੂੰ ਕਾਹਦਾ ਰੌਲਾ ਪਾਇਆ ਸੀ ਉੱਥੇ ਰਸੋਈ 'ਚ?
ਮੰਮੀ, ਹੋਣਾ ਕੀ ਥੀ, ਦੀਦੀ ਨੂੰ ਮੈਂ ਦੱਸ ਕੇ ਵੀ ਗਈ ਹਾਂ ਵੀ ਗੈਸ ਲੀਕ ਹੋ ਗਿਆ ਵਾ। ਇਹਨਾਂ ਨੇ ਸੁਣਿਆ ਨਾ, ਮੈਨੂੰ ਕਹਿੰਦੇ ਸੁਣ ਲਿਆ, ਸੁਣ ਲਿਆ ਵਾ। ਦਾ ਕੇ ਅੱਗ ਬਾਲਣ ਡੇ ਥੀ। ਦਾ ਕੇ ਮਾਂ ਮੈਂ ਜਾਨ ਬਚਾਈ ਇਹਨਾਂ ਦੀ।
ਕਿਉਂ ਖਪਾਲਣ ਲੱਗੀ ਹੋ ਮੈਨੂੰ ਵੀ? ਕਿਤੇ ਸੋਚ ਕੇ ਕੰਮ ਕਰਿਆ ਕਰੋ। ਆ ਵੇਖ ਲੈ ਪੁੱਤਰ, ਤੇਰੇ ਹੁੰਦਿਆਂ ਕੀ ਬਣਨ ਡਿਆ ਈ।
ਇੱਥੇ ਬਹਿ ਜਾਓ ਤੁਸੀਂ, ਤੁਸੀਂ ਇੱਥੇ ਬਹੋ।
ਕਵਲ, ਕੀ ਆਖਣ ਡੇ ਮੰਮੀ?
ਆਖਣ ਦੇ ਤੇ ਤੁਹਾਨੂੰ ਕਿੰਨੀ ਵਾਰੀ ਸਮਝਾਇਆ ਸੀ, ਤੁਸੀਂ ਨਹੀਂ ਸਮਝਦੇ।
ਮੈਂ ਤੇ ਰੌਲਾ ਸੁਣ ਕੇ ਆਈ ਆਂ, ਤੁਸੀਂ ਦੋਵੇਂ ਜਣੀਆਂ ਆਈਆਂ।
ਮੰਮੀ, ਮੈਨੂੰ ਮਾਫੀ ਦੇ ਦਿਓ। ਤੁਸੀਂ ਤੇ ਮੈਨੂੰ ਬੜੀ ਵਾਰ ਕਹਿੰਦੇ ਹੁੰਦੇ ਹੋ ਕਿ ਮਸ਼ੀਨ ਲਵਾ ਲਾ, ਮੈਂ ਤੁਹਾਡੇ ਆਖੇ ਨਹੀਂ ਲੱਗੀ ਹੈਗੀ। ਤੁਸੀਂ ਨਾ ਮੈਨੂੰ ਸਵੇਰੇ ਜਾ ਕੇ ਨਾ ਤੇ ਕੰਨਾਂ ਵਾਲੀ ਮਸ਼ੀਨ ਲਵਾ ਦਿਓ। ਪਤਾ ਕੀ ਗੱਲ ਹੈ, ਜੇ ਮੇਰੇ ਮਸ਼ੀਨ ਲੱਗੀ ਹੁੰਦੀ ਨਾ ਤੇ ਮੈਨੂੰ ਸੁਣ ਜਾਣਾ ਸੀ ਕਿ ਮੈਨੂੰ ਕਵਲ ਕੀ ਕਹਿਣ ਡਈ ਆ। ਹੁਣ ਮੇਰੀ ਕਿੱਡੀ ਵੱਡੀ ਗਲਤੀ ਆ, ਮੈਂ ਨਾ ਆਪਣੀ ਇਹ ਕਮਜ਼ੋਰੀ ਨੂੰ ਹਮੇਸ਼ਾ ਹੀ ਛੁਪਾਉਂਦੀ ਰਹੀ। ਮੈਂ ਸੋਚਿਆ ਕਿ ਮੈਂ ਨਹੀਂ।
ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਸੀ, ਮੁੰਡਾ ਤਾਂ ਉਦੋਂ ਇੱਥੇ ਨਹੀਂ ਸੀ, ਮੈਂ ਤੈਨੂੰ ਆਂਹਦੀ ਨਹੀਂ ਸਾਂ ਵੀ ਆ ਲਵਾ ਲੈ, ਆ ਲਵਾ ਲੈ। ਇਹਨਾਂ ਭਾਣਿਆਂ ਦਾ ਕੋਈ ਪਤਾ ਲੱਗਦਾ? ਆ ਵੇਖੋ ਭੈਣਾ ਮੇਰੇ ਹੱਥਾਂ ਵੱਲ, ਕਿਤੇ ਸੁੱਖ ਸੁੱਖਾਂ ਨਾਲ ਘਰ ਵਸੋ।
ਮੰਮੀ, ਤੁਸੀਂ ਕਾਹਤੋਂ ਹੱਥ ਜੋੜਨ ਡਏ ਹੋ? ਜੇ ਸਿਲੰਡਰ ਖਰਾਬ ਹੋ ਗਿਆ ਤੇ ਇਹ 'ਚ ਤੁਹਾਡਾ ਥੋੜਾ ਕਸੂਰ ਆ।
ਆਏ ਹਾਏ, ਮੈਂ ਕੀ ਆਖਣ ਡਈ ਆਂ, ਕਵਲ ਦੱਸੀਂ ਇਹਨੂੰ।
ਦੀਦੀ, ਮੰਮੀ ਆਖਣ ਡਈ ਆ, ਚੰਗਾ ਹੋਇਆ ਤੁਹਾਡੀ ਦਾਨ ਵੱਧ ਗਈ ਆ, ਕੰਨਾਂ ਨੂੰ ਮਸ਼ੀਨ ਲਾ ਲੈਂਦੇ ਨਾ, ਅੱਜ ਆਹ ਦਿਨ ਨਹੀਂ ਵੇਖਣਾ ਪੈਣਾ।
ਕੋਈ ਨਹੀਂ ਮੰਮੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਮੈਂ ਤੇ ਆਪਣੀ ਗਲਤੀ ਦੀ ਮਾਫੀ ਮੰਗਦੀ ਆ ਤੁਹਾਡੇ ਕੋਲ ਤੇ ਤੁਹਾਡੇ ਕੋਲ ਵੀ। ਕੋਈ ਨਹੀਂ, ਮੈਨੂੰ ਨਾ ਸਵੇਰੇ ਡਾਕਟਰ ਕੋਲ ਲੈ ਜਾਓ ਤੇ ਮੈਨੂੰ ਕੰਨਾਂ ਦੀ ਮਸ਼ੀਨ ਲਵਾ ਦਿਓ।
ਹੁਣ ਤੇ ਮੰਮੀ ਚੱਲ ਠੀਕ ਹੈ, ਕਵਲ ਨੇ ਵੇਖ ਲਿਆ। ਜੇ ਨਾ ਕਵਲ ਉੱਥੇ ਹੁੰਦੀ ਤੇ ਫਿਰ ਕੀ ਭਾਣਾ ਵਰਤਣਾ ਸੀ?
ਕੀ ਭਾਣਾ ਵਰਤਣਾ, ਨਾਲੇ ਤੇ ਗੈਸ ਤੋਂ ਤਾਂ ਅੱਗੇ ਸੌ ਸੌ ਕੋਹ ਡਰੀਦਾ, ਉਸੇ ਵੇਲੇ ਬੰਦ ਕਰ ਦੇਈਦਾ ਵਾ।
ਚਲੋ ਮੰਮੀ, ਜੋ ਹੋ ਗਿਆ, ਹੋ ਗਿਆ। ਫਿਰ ਇਹਨੂੰ ਨਾਲ ਲੈ ਕੇ ਜਾਣਾ, ਇਹਦੀ ਮਸ਼ੀਨ ਲਵਾ ਕੇ ਲਿਆਉਣਾ ਪਹਿਲਾਂ।
ਆਹੋ, ਚਲੋ ਠੀਕ ਹੈ, ਚਲ ਆ ਜਾਓ ਹੁਣ।
ਚੱਲ ਆ ਜਾਓ ਹੁਣ ਉੱਥੇ।
ਚਲੋ ਫਿਰ।
ਚੱਲੀਏ ਬਾਹਰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਨਾ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਮੈਂ ਤੁਹਾਨੂੰ ਨਾ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇ ਕਿਸੇ ਨੂੰ ਵੀ ਮਤਲਬ ਕਿ ਕੋਈ ਪ੍ਰੋਬਲਮ ਹੋਏ ਤੇ ਉਹ ਪ੍ਰੋਬਲਮ ਨੂੰ ਛੁਪਾਉਣਾ ਨਹੀਂ ਚਾਹੀਦਾ, ਸਗੋਂ ਉਹਦਾ ਟ੍ਰੀਟਮੈਂਟ ਕਰਾਉਣਾ ਚਾਹੀਦਾ ਵਾ, ਕਿਉਂਕਿ ਕਦੇ ਕਦੇ ਪ੍ਰੋਬਲਮ ਵੱਧ ਵੀ ਜਾਂਦੀ ਆ ਤੇ ਅੱਗੇ ਜਾ ਕੇ ਨਾ ਵੱਡੇ ਹਾਦਸੇ ਦਾ ਕਾਰਨ ਬਣ ਜਾਂਦੀ ਆ। ਤੁਹਾਡੇ ਸਾਰਿਆਂ ਅੱਗੇ ਇਹੋ ਰਿਕੁਐਸਟ ਆ ਕਿ ਜੋ ਵੀ ਤੁਹਾਨੂੰ ਪ੍ਰੋਬਲਮ ਹੁੰਦੀ ਆ ਨਾ, ਉਹ ਸਾਰਿਆਂ ਨੂੰ ਦੱਸਣੀ ਚਾਹੀਦੀ ਆ, ਛੁਪਾਉਣੀ ਨਹੀਂ ਚਾਹੀਦੀ ਹੈਗੀ। ਦੱਸਣ ਵਿੱਚ ਹੀ ਸਾਡਾ ਭਲਾ ਹੁੰਦਾ ਵਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ।